ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਸੰਸਦ ਮੈਂਬਰ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਨੇ ਪੰਥਰਤਨ ਜਥੇਦਾਰ ਗੁਰਚਰਨ ਸਿੰਘ ਟੋੜਾ ਦੇ ਦਾਮਾਦ ਅਤੇ ਸਾਬਕਾ ਮੰਤਰੀ ਹਰਮੇਲ ਸਿੰਘ ਟੋੜਾ ਦੇ ਅਕਾਲ ਚਲਾਣੇ ਤੇ ਪਰਿਵਾਰ ਦੇ ਨਾਲ ਦੁੱਖ ਦਾ ਪ੍ਰਗਟਾਵਾ ਕੀਤਾ ਹੈ ਤੇ ਪ੍ਰੋਫੈਸਰ ਚੰਦੂਮਾਜਰਾ ਦਾ ਕਹਿਣਾ ਹੈ ਕਿ ਉਹਨਾਂ ਦਾ ਜਾਣਾ ਪਰਿਵਾਰ ਸਮਾਜ ਤੇ ਦੇਸ਼ ਦੇ ਲਈ ਨਾ ਪੂਰਾ ਹੋਣ ਵਾਲਾ ਕਾਟਾ ਹੈ ਤੇ ਹਰਮੇਲ ਸਿੰਘ ਟੋੜਾ ਪੰਥਰਤਨ ਜਥੇਦਾਰ ਗੁਰਚਰਨ ਸਿੰਘ ਟੋੜਾ ਦੀ ਵਿਰਾਸਤ ਨੂੰ ਅੱਗੇ ਲੈ ਕੇ ਚੱਲੇ ਸੀ ਤੇ ਉਹ ਉਮੀਦ ਕਰਦੇ ਨੇ ਕਿ ਪਰਿਵਾਰ ਵੀ ਇਸ ਸੇਵਾ ਦੀ ਵਿਰਾਸਤ ਨੂੰ ਅੱਗੇ ਵਧਾਏਗਾ ਸਰਹਰ ਮੈਲ ਸਿੰਘ ਟੌੜਾ ਦੇ ਦਿਹਾੜ ਦੇ ਖਬਰ ਸੁਣ ਕੇ ਸਾਨੂੰ ਸਾਰਿਆਂ ਨੂੰ ਬਹੁਤ ਦੁੱਖ ਹੋਇਆ ਕਿਉਂਕਿ ਸਰਹਰ ਮੈਲ ਸਿੰਘ ਟੌੜਾ ਜਿਹੜੇ ਨੇ ਉਹ ਜਿੱਥੇ ਪੰਥਰਤ ਜਿਹਦਾ ਗੁਰਜੰਨ ਸਿੰਘ ਟੌੜਾ ਜੀ ਦੇ ਸਾਨੀ ਲਾਦੇ ਤੌਰ ਤੇ ਉਹਨਾਂ ਦੀ ਪਛਾਣ ਉੱਥੇ ਉਹਨਾਂ ਨੇ ਸੇਵਾ ਕਰਕੇ ਔਰ ਲੋਕਾਂ ਵਿੱਚ ਵਿਦਿਰ ਕੇ ਸ਼੍ਰੋਮਣੀ ਅਕਾਲੀ ਦਲ ਦੀਆਂ ਅਗਲੀ ਸਫਾ ਵਿੱਚ ਕੰਮ ਕਰਕੇ ਆਪਣਾ ਨਾਂ ਥਾਂ ਸਤਕਾਰ ਬਣਾਇਆ ਉੱਥੇ ਅਸੀਂ ਮਾਣ ਕਰ ਸਕਦੇ ਹਾਂ ਉਹਨਾਂ ਦਾ ਅਚਾਨਕ ਸਾਡੇ ਤੋਂ ਵਿਛੜਨਾ ਨਾ ਕੇਵਲ ਪਰਿਵਾਰ ਲਈ ਬਲਕਿ ਮੈਂ ਸਮਝਦਾ ਕਿ ਪੰਜਾਬ ਲਈ ਤੇ ਸ਼ਰਮਣੀ ਕਾਲੀ ਦਰ ਲਈ ਖਾਸ ਤੌਰ ਤੇ ਜੋ ਸ਼ਰਮਣੀ ਕਾਲੀ ਦਰ ਪੁਨਰ ਸਜਿਤ ਕਰਨ ਦੀ ਮੁਹਿੰਮ ਅਸੀਂ ਰੰਭੀ ਔਰ ਸ਼ਰਮਣੀ ਕਾਲੀ ਦਰ ਸੁਧਾਰ ਲਹਿਰ ਦੇ ਵਿੱਚ ਅੱਗੇ ਹੋ ਕੇ ਜੋ ਉਹਨਾਂ ਨੇ ਯੋਗਦਾਨ ਪਾਇਆ ਉਹ ਕਦੇ ਵੀ ਭੁਲਾਇਆ ਨਹੀਂ ਜਾ ਸਕਦਾ ਉਹਨਾਂ ਦਾ ਜਮਾਤੀ ਤੌਰ ਤੇ ਵੀ ਬਹੁਤ ਵੱਡਾ ਘਾਟਾ ਤੇ ਨਿੱਜੀ ਤੌਰ ਤੇ ਵੀ ਮੇਰੇ ਲਈ ਬਹੁਤ ਵੱਡਾ ਘਾਟਾ ਪਰ ਗੁਰੂ ਦਾ ਬਾਣਾ ਹੈ ਜਿਹੜਾ ਟਾਲਿਆ ਨਹੀਂ ਜਾ ਸਕਦਾ ਸੋ ਅਸੀਂ ਅੱਜ ਸਾਰੇ ਜਿੱਥੇ ਪਰਿਵਾਰ ਨਾ ਹੁੰਦਾ ਦੀਦਾ ਜਹਾਜ਼ ਕਰਦੇ ਆ ਉੱਥੇ ਵੈਗੁਰੂ ਪ੍ਰਮਾਤਪਾ ਅੱਗੇ ਇਹੀ ਦੁਆਵਾਂ ਤੇ ਅਰਦਾਸਾਂ ਕਰਦੇ ਆ ਕਿ ਉਹਨਾਂ ਦਾ ਪਰਿਵਾਰ ਖਾਸ ਤੌਰ ਤੇ ਉਹਨਾਂ ਦੇ ਬੱਚੇ ਉਸੇ ਵਿਰਾਸਤ ਨੂੰ ਲੈ ਕੇ ਚੱਲਣ ਕਿਉਂਕਿ ਪੰਥਰਤ ਜਨ ਜਿਹਾ ਗੁਰਚਰਨ ਸਿੰਘ ਜੀ ਟੌੜਾ ਦੀ ਵਿਰਾਸਤ ਨੂੰ ਬਾਖੂਬੀ ਸਰ ਮੈਲ ਸਿੰਘ ਟੌੜਾ ਨੇ ਨਿਵਾਇਆ ਤੇ ਅੱਗੇ ਉਹਨਾਂ ਦੇ ਬੱਚੇ ਜਿਹੜੇ ਨੇ ਉਸੇ ਸੋਚ ਤੇ ਉਸੇ ਵਿਚਾਰਧਾਰਾ ਨੂੰ ਨਿਵਾਉਦੇ ਰਹੇ ਆ ਫੇਰ ਸਾਡੀਆਂ ਦੁਆਵਾਂ ਨੇ ਫੇਰ ਅਰਦਾਸਾਂ ਨੇ ਜਗਬਾਣੀ ਟੀਵੀ ਲਈ ਜਗਦੇਵ ਸਿੰਘ ਦੀ ਰਿਪੋਰਟ